ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਆਖਿਰਕਾਰ ਫਰੀਦਕੋਟ ਪੁਲਿਸ ਅੜਿਕੇ ਚੜ ਹੀ ਗਿਆ ਸਿੱਖਿਆ ਵਿਭਾਗ ਦੇ ਵਿੱਚ ਕਲਰਕ ਵਜੋਂ ਨੌਕਰੀ ਕਰਨ ਵਾਲਾ ਨਸ਼ਾ ਤਸਕਰ। ਦੱਸ ਦਈਏ ਕਿ ਮਿਤੀ 6 ਤੀਜਾ ਮਹੀਨਾ 2025 ਦੇ ਵਿੱਚ ਸੀਆਈਏ ਸਟਾਫ ਜੈਤੋ ਵੱਲੋਂ ਇੱਕ ਚਹਿਲ ਪਿੰਡ ਦੇ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੇ ਕੋਲੋਂ 2 ਕਿਲੋ 560 ਗ੍ਰਾਮ ਅਫੀਮ ਬਰਾਮਦ ਕੀਤੀ ਗਈ ਸੀ ਅਤੇ ਉਸ ਦੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਸੀ ਕਿ ਚਹਿਲ ਪਿੰਡ ਦੇ ਹੀ ਰਹਿਣ ਵਾਲਾ ਧਰਮਪ੍ਰੀਤ ਸਿੰਘ ਉਸ ਨੂੰ ਇਸ ਨਸ਼ੇ ਦੀ ਸਪਲਾਈ ਕਰਦਾ ਸੀ ਅਤੇ ਇਹ ਫੜਿਆ ਗਿਆ ਸ਼ਖਸ ਅੱਗੇ ਜਿਹੜਾ ਨਸ਼ਾ ਸਪਲਾਈ ਕਰਦਾ ਸੀ, ਜਿਸ ਤੋਂ ਬਾਅਦ ਧਰਮਪ੍ਰੀਤ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਸੀ ਅਤੇ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਉਸ ਦੀ ਭਾਲ ਕੀਤੀ ਜਾ ਰਹੀ ਸੀ ਅਤੇ ਦੱਸਿਆ ਜਾ ਰਿਹਾ ਕਿ ਚਾਰ ਵਾਰ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸ ਵੱਲੋਂ ਚਕਮਾ ਦੇ ਕੇ ਪੁਲਿਸ ਤੋਂ ਭੱਜਿਆ ਗਿਆ ਹੈ, ਜਿਸ ਤੋਂ ਬਾਅਦ ਹੁਣ ਫਰੀਦਕੋਟ ਪੁਲਿਸ ਵੱਲੋਂ ਉਸ ਨੂੰ ਫੜਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਦੱਸਿਆ ਜਾ ਰਿਹਾ ਕਿ ਧਰਮਪ੍ਰੀਤ ਸਿੱਖਿਆ ਵਿਭਾਗ ਦੇ ਕਲਰਕ ਵਜੋਂ ਨੌਕਰੀ ਕਰ ਰਿਹਾ ਸੀ ਅਤੇ ਜਦੋਂ ਤੋਂ ਮਾਮਲਾ ਦਰਜ ਸੀ, ਉਸ ਤੋਂ ਬਾਅਦ ਫਰਾਰ ਸੀ ਅਤੇ ਫਰੀਦਕੋਟ ਪੁਲਿਸ ਵੱਲੋਂ ਫਿਲਹਾਲ ਇਸ ਮਾਮਲੇ ਦੇ ਵਿੱਚ ਧਰਮਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਅਫੀਮ ਲਿਆਉਂਦਾ ਸੀ ਅਤੇ ਹੋਰ ਕਿੰਨੀ ਕੁ ਨਸ਼ਾ ਤਸਕਰੀ ਇਹ ਕਰਦਾ ਸੀ।
ਜੈ ਹਿੰਦ ਜੀ ਸਾਰਿਆਂ ਨੂੰ। ਜੋ ਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਚਲਾਇਆ ਜਾ ਰਿਹਾ, ਉਸ ਦੇ ਤਹਿਤ ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਸੇ ਦੀ ਲੜੀ ਵਿੱਚ ਜਿਵੇਂ ਤੁਸੀਂ ਦੱਸਿਆ ਹੈਗਾ, ਕੁਝ ਸਮਾਂ ਪਹਿਲਾਂ ਜਿਹੜੀ ਸਾਡੇ ਸਦਰ ਫਰੀਦਕੋਟ ਦੀ ਪੁਲਿਸ ਵੱਲੋਂ ਇੱਕ FIR number 34 ਦਰਜ ਕੀਤੀ ਗਈ ਸੀ, ਜਿਸ ਵਿੱਚ 2 ਕਿਲੋ ਤੇ 560 ਗ੍ਰਾਮ ਅਫੀਮ ਦੀ ਬਰਾਮਦਗੀ ਸੀ। ਇਸ ਦੇ ਵਿੱਚ ਕੁੱਲ ਦੋ ਮੁਲਜ਼ਮ ਸਨ, ਇੱਕ ਗੁਰਤੀਰਥ ਏਲੀਅਸ ਬੱਬੂ ਤੇ ਦੂਸਰਾ ਧਰਮਜੀਤ ਸਿੰਘ ਏਲੀਅਸ ਧਰਮਾ, ਜੋ ਕਿ ਸਿੱਖਿਆ ਵਿਭਾਗ ਵਿੱਚ ਕਲਰਕ ਦੀ ਨੌਕਰੀ ਕਰਦਾ ਸੀ। ਗੁਰਤੀਰਥ ਸਿੰਘ ਉਸ ਸਮੇਂ ਮੌਕਾ ਤੋਂ ਹੀ ਫੜਿਆ ਗਿਆ ਸੀ। ਜੋ ਧਰਮਜੀਤ ਸਿੰਘ ਏਲੀਅਸ ਧਰਮਾ ਏਲੀਅਸ ਮਾਸਟਰ, ਇਹ ਬੜਾ ਹੀ ਤੇਜ਼ ਤਰਾਰ ਹੋਣ ਕਰਕੇ ਇਹ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋ ਗਿਆ ਸੀ। ਉਸ ਤੋਂ ਬਾਅਦ ਲਗਾਤਾਰ ਜਿਹੜੀ ਸਾਡੀ CIA ਦੀਆਂ ਟੀਮਸ ਹੈਗੀਆਂ ਨੇ, ਸਪੈਸ਼ਲ ਬ੍ਰਾਂਚ ਹੈਗੀ ਆ, ਸਾਰੀਆਂ ਹੀ ਇਸ ਦੇ ਪਤੇ ਟਿਕਾਣਿਆਂ ਦੇ ਪਿੱਛੇ ਲੱਗੀਆਂ ਰਹੀਆਂ ਨੇ। ਤੇ ਬੜੀ ਇਹ ਘੱਟੋ ਘੱਟ ਇਹ ਇੱਥੇ ਮੈਂ ਦੱਸਣਾ ਚਾਹਾਂਗਾ ਤੁਹਾਨੂੰ ਕਿ ਚਾਰ ਪੰਜ ਦਫਾ ਇਹਨੇ ਜਿਹੜਾ ਹੈਗਾ ਪੁਲਿਸ ਦੀਆਂ ਟੀਮਾਂ ਨੂੰ ਬੜਾ ਹੀ ਕਰੀਬ ਤੋਂ ਜਿਹੜਾ ਹੈਗਾ ਚਕਮਾ ਦਿੱਤਾ ਹੈਗਾ। ਇਹ ਬੜਾ ਹੀ ਸ਼ਾਤਰ ਕਿਸਮ ਦਾ ਇੱਕ ਮੁਲਜ਼ਮ ਹੈਗਾ, ਜੋ ਇਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਇਹਦਾ ਪੂਰਾ ਨਾਮ ਹੈਗਾ ਧਰਮਜੀਤ ਸਿੰਘ ਏਲੀਅਸ ਧਰਮਾ ਏਲੀਅਸ ਮਾਸਟਰ, ਸਨ of Kaur Singh, ਪਿੰਡ ਚਹਿਲ, ਜੋ ਕਿ ਸਦਰ ਫਰੀਦਕੋਟ ਦਾ ਹੀ ਵਾਸੀ ਹੈਗਾ। ਸੋ ਇਸ ਤਰ੍ਹਾਂ ਅਗਰ ਕੋਈ ਵੀ ਨਸ਼ੇ ਦੇ ਵਿੱਚ ਕੋਈ ਵੱਡੀ ਇਹ ਜਿਹੇ ਨਸ਼ਾ ਆਪਣੇ ਸਮਾਜ ਵਿੱਚ ਵਧਾ ਰਿਹਾ ਹੈ, ਉਸ ਦੇ ਖਿਲਾਫ ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਤੇ ਉਸ ਨੂੰ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਸਰ, ਇਹ ਵਿਅਕਤੀ ਦਾ ਕੀ ਰੋਲ ਸੀਗਾ ਇਸ ਜਿਹੜਾ ਅਫੀਮ ਦੀ ਬਰਾਮਦਗੀ ਵਿੱਚ, ਕੀ ਰੋਲ?
ਇਹ ਜਿਹੜਾ ਧਰਮਜੀਤ ਸਿੰਘ ਏਲੀਅਸ ਧਰਮਾ ਹੈਗਾ, ਇਹ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਕ ਸ਼ਾਤਰ ਮੁਜਰਮ ਹੈ। ਇਸ ਤੋਂ ਪਹਿਲਾਂ ਵੀ ਇਸ ਦੇ ਖਿਲਾਫ ਦੋ ਪਰਚੇ ਦਰਜ ਸੀਗੇ, 200 ਗ੍ਰਾਮ ਅਫੀਮ ਦਾ ਤੇ 500 ਗ੍ਰਾਮ ਅਫੀਮ ਦਾ, ਜੋ ਇਹ ਮੇਨ ਇੱਕ ਕਿੰਗ ਪਿੰਨ ਦੀ ਤਰ੍ਹਾਂ ਆਪਰੇਟ ਕਰ ਰਿਹਾ ਸੀਗੇ ਲਿਆ ਕੇ ਅੱਗੇ ਸਬਲੈਟ ਅੱਗੇ ਅੱਗੇ ਵੰਡ ਕੇ ਉਹ ਚੀਜ਼ਾਂ ਇਹਦੇ ਵੱਲੋਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ।
ਸਰ, ਇਹ ਜੌਬ ਤੇ ਵੀ ਕੰਟੀਨਿਊ ਕਰ ਰਿਹਾ ਸੀ ਨਾਲ?
ਪਲੀਜ਼, ਇਹਦੇ ਤੇ ਮੈਂ ਜਿਵੇਂ ਦੱਸਿਆ ਪਹਿਲਾਂ ਹੀ ਪਰਚਾ ਹੋ ਚੁੱਕਿਆ ਸੀ। ਇਹ ਇੱਕ ਤਰ੍ਹਾਂ ਉੱਥੋਂ ਭਗੌੜਾ ਹੈਗਾ, ਜੋ ਇਹਦੇ ਅਫੀਸ਼ੀਅਲੀ ਹੁਣ ਜੋ ਹੈਗਾ ਉਹਨਾਂ ਨੂੰ ਆਪਾਂ ਇਹਦੇ ਬਾਰੇ ਇੰਟੀਮੇਟ ਕਰ ਦਿੱਤਾ ਜਾਊਗਾ ਤੇ ਜੋ ਵੀ ਅਗਲੀ ਇਹਦੀ ਕਾਰਵਾਈ ਹੋਊਗੀ ਉਹਨਾਂ ਦੇ ਮਹਿਕਮੇ ਦੁਆਰਾ ਅਮਲ 'ਚ ਲਿਆਂਦੀ ਜਾਵੇਗੀ।